ਗੱਲਾਂ ਦੀ ਛੱਡੋ, ਕੌਣ ਧਰਨਾ ਲਾਇਆ, ਕਿੱਥੇ ਲਾਇਆ। ਸਭ ਤੋਂ ਵੱਡੀ ਗੱਲ ਆ, ਕੈਪਟਨ ਅਮਰਿੰਦਰ ਸਿੰਘ ਕਾਨੂੰਨੀ ਗਰੰਟੀ ਦੇਣ ਪੰਜਾਬ ਵਿੱਚ MSP ਦੇਣ ਦੀ ਕਿ ਹਾਂ, ਜੇ ਤੁਹਾਡੀ ਕੋਈ ਪ੍ਰਾਈਵੇਟ ਅਦਾਰਾ ਜਾਂ ਕੋਈ ਨਹੀਂ ਚੱਕਦਾ ਤਾਂ ਤੁਹਾਡੀਆਂ ਫਸਲਾਂ ਮੈਂ ਚੱਕੂੰਗਾ। ਜੇ ਉਹ MSP ਨਹੀਂ ਦੇ ਸਕਦਾ, ਉਹ ਕਹਿੰਦੇ ਸਾਡੇ ਖਜ਼ਾਨੇ ਖਾਲੀ ਆ। ਜੇ ਉਹ ਕਹਿੰਦੇ ਆ ਵੀ ਮੈਂ MSP ਨਹੀਂ ਦੇ ਸਕਦਾ, ਤੇ ਆਪਣੀ ਸਰਕਾਰ ਅੱਜ ਛੱਡੋ, ਸਾਨੂੰ ਬਹੁਮਤ ਨਾਲ ਸਾਨੂੰ ਸਰਕਾਰ ਦਿਓ, ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ। ਅਸੀਂ ਅੱਜ ਸ਼ਾਮ ਨੂੰ ਪੰਜਾਬ ਦੀਆਂ 23 ਦੀਆਂ 23 ਫਸਲਾਂ ਉੱਤੇ MSP ਦੇਵਾਂਗੇ। ਬਨਸਪਤੀ ਉੱਤੇ ਜਿਹਦੀ ਪਿਛਲੀ 40 ਸਾਲਾਂ ਦੀ ਇਹਨਾਂ ਨੇ MSP ਨਹੀਂ ਦਿੱਤੀ, ਉੱਤੇ ਵੀ ਦੇਵਾਂਗੇ।
ਕਿਵੇਂ?
ਭਾਜੀ, ਫੁੱਲ ਰੋਡ ਠੀਕ ਹੈ ਜੀ, ਉਹਨਾਂ ਦੀ ਗੱਲ ਆ। ਸੋ ਪੰਜਾਬ ਦੇ ਵਾਸੀਓ, ਅੱਜ MSP ਦੇਣ ਨੂੰ ਸਾਡੀ ਪਾਰਟੀ ਤਿਆਰ ਆ। ਅੱਜ ਅਸੀਂ ਚੈਲੰਜ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਨੂੰ, ਅੱਜ ਗੱਦੀ ਛੱਡ ਦਿਓ, ਅਸੀਂ ਅੱਜ ਹੀ MSP ਦੇ ਰਹੇ ਹਾਂ ਕੱਲੀ ਕੱਲੀ ਫਸਲ ਤੇ, ਇੱਕ ਤੇ ਨਹੀਂ, ਕਾਨੂੰਨੀ ਗਰੰਟੀ ਬਣਾਵਾਂਗੇ ਕਿ ਜੇ ਤੁਹਾਡਾ ਕੋਈ ਦੂਜਾ ਬੰਦਾ ਨਹੀਂ ਚੱਕਦਾ ਤੇ ਅਸੀਂ ਚੱਕਾਂਗੇ। ਅਸੀਂ ਤੁਹਾਨੂੰ ਮੋਦੀ ਅੱਗੇ ਹੱਥ ਅੱਡਣ ਲਈ ਮਜਬੂਰ ਨਹੀਂ ਕਰਾਂਗੇ ਕਿ ਤੁਸੀਂ ਜਾ ਕੇ ਮੋਦੀ ਦੇ ਤਰਲੇ ਮਿੰਨਤੇ। ਸਾਡੀਆਂ ਸਰਦਾਰੀਆਂ ਅਸੀਂ ਰੁਲਣ ਨਹੀਂ ਦਿੰਦੇ।
ਤੁਸੀਂ ਕਿਸਾਨਾਂ ਨੂੰ ਕਹਿ ਤਾਂ ਰਹੇ ਹੋ ਕਿ ਅਸੀਂ MSP ਦੇ ਦਾਂਗੇ, ਕਿਵੇਂ ਦਵੋਗੇ? ਤੁਹਾਡਾ ਪਲਾਨ ਹੈ, ਤੁਹਾਨੂੰ ਫੰਡਿੰਗ ਬਾਰੇ ਪਤਾ ਹੈ, ਤੁਹਾਡੀ ਰਿਸਰਚ ਹੈਗੀ ਹੈ ਕਿ ਇਸ ਤਰੀਕੇ ਦੇ ਨਾਲ ਇਹ ਰਸਤਾ ਨਿਕਲ ਸਕਦਾ। ਤੁਹਾਨੂੰ ਲੱਗਦਾ ਕਿ ਇਸ ਟਾਈਮ ਇਸ ਤਰੀਕੇ ਦਾ ਕੋਈ ਰਸਤਾ ਹੈ?
ਪੰਜਾਬ ਦੇ ਫਸਲਾਂ ਦਾ ਬਜਟ 60,000 ਕਰੋੜ ਰੁਪਈਆ ਮੰਨਿਆ ਜਾਂਦਾ। ਕੀ ਫਸਲ ਖਰੀਦੀ ਜਾਂਦੀ ਹੈ ਇੰਨੇ 'ਚ? ਪਹਿਲੀ ਗੱਲ ਤਾਂ ਬਿਨਾਂ ਰੋਡ ਮੈਪ ਤੋਂ ਐਡਾ ਚੈਲੰਜ ਨਹੀਂ ਕਰ ਸਕਦੇ। ਚੈਲੰਜ ਕਰ ਰਹੇ ਆ, ਉਹ ਵੀ ਅਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਬਿਨਾਂ ਗੱਲ ਤੋਂ। ਜਦੋਂ ਅਸੀਂ ਚੈਲੰਜ ਹੀ ਕਰਤਾ, ਛੱਡੋ, ਅਸੀਂ ਬੈਠੇ ਹਾਂ, ਸੀਸ ਹਿਲਾ ਦਾਂਗੇ ਜੇ ਨਾ ਗੱਲ ਹੋਈ। ਅਸੀਂ ਬੈਠੇ ਹਾਂ, ਸੀਸ ਹਿਲਾ ਦਾਂਗੇ ਜੇ ਨਾ ਗੱਲ ਹੋਈ। ਅਸੀਂ ਬੈਠੇ ਹਾਂ, ਸੀਸ ਹਿਲਾ ਦਾਂਗੇ ਜੇ ਨਾ ਗੱਲ ਹੋਈ। ਵੱਡੀ ਗੱਲ ਆ ਕਿ ਕੱਲੀ ਫਸਲ ਤੇ ਸ਼ਰਾਬ ਦੇ ਮਾਫੀਏ ਚੋਂ ਨਿਕਲ ਜਾਣੀ ਆ ਨਾ। ਜੇ ਕਰਨਾਟਕ ਦੇ ਵਿੱਚ 500 ਠੇਕੇ ਤੋਂ 30,000 ਕਰੋੜ ਦੀ ਕਮਾਈ ਆ, ਤੇ ਸਾਡੇ 1500 ਠੇਕੇ ਤੋਂ 5000 ਕਰੋੜ ਦੀ ਕਮਾਈ ਕਿਉਂ ਆ? ਸਾਡੇ ਤੇ 60,000 ਕਰੋੜ ਪਲੱਸ ਹੋ ਸਕਦਾ। ਕੱਲੀ ਫਸਲ ਤੇ ਇੱਥੋਂ ਨਿਬੜ ਗਈ ਜੀ। MSP ਤੇ ਛੋਟੀ ਮੋਟੀ ਗੱਲ ਆ, MSP ਦੇਣੀ ਤੇ ਛੋਟੀ ਮੋਟੀ ਗੱਲ ਆ। ਪੰਜਾਬ ਦੇ ਵਿੱਚ ਜੇ ਦਿੱਲੀ ਦੇ ਵਿੱਚ ਬਿਜਲੀ ਮੁਫਤ ਆ, ਜੇ ਦਿੱਲੀ ਦੇ ਵਿੱਚ ਪਾਣੀ ਮੁਫਤ ਆ, ਜੇ ਦਿੱਲੀ ਦੇ ਵਿੱਚ ਬੱਸਾਂ ਦਾ ਕਿਰਾਇਆ ਮੁਫਤ ਆ, ਜੇ ਦਿੱਲੀ ਦੇ ਵਿੱਚ ਸਿਹਤ ਸੇਵਾਵਾਂ ਮੁਫਤ ਨੇ, ਪਤਾ ਹੀ ਨਹੀਂ ਕਿੰਨੀਆਂ ਸੈਂਕੜੇ ਸੇਵਾਵਾਂ ਨੇ ਉੱਥੇ ਹੋਰ, ਪੰਜਾਬ 'ਚ ਨਹੀਂ ਹੋ ਸਕਦਾ? ਕੇਜਰੀਵਾਲ ਜੀ ਦੀ ਇਹ ਡ੍ਰੀਮ ਲੈਂਡ ਆ। ਉਹ ਕਹਿੰਦੇ ਇੱਥੇ ਪੁਲਿਸ ਵੀ ਮੇਰੇ ਨਾਲ ਹੋਊਗੀ, ਮੇਰੀ ਮਰਜ਼ੀ ਨਾਲ ਮੈਂ ਜਿਹਨੂੰ ਜੀ ਕਰਦਾ।